ਹੈਲੋ ਗਾਇਸ, ਸਤਿ ਸ਼੍ਰੀ ਅਕਾਲ। ਕਿੱਦਾਂ ਹੋ ਤੁਸੀਂ ਸਾਰੇ? ਠੀਕ ਹੋ? ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਤੇ ਦਰਸ਼ਕੋ, ਅੱਜ ਦੇ ਨਿਊ ਬਲੌਗ ਦੀ ਸਟਾਰਟਿੰਗ ਹੋ ਚੁੱਕੀ ਹੈ। 9 ਵੱਜਣ ਚ ਰਹਿ ਗਏ ਆ ਜੀ 9 ਮਿੰਟਾਂ। ਤੇ ਹੋਰ ਦਰਸ਼ਕੋ, ਕੀ ਹਾਲ ਚਾਲ ਹੈ? ਕਿੱਦਾਂ ਲੱਗਦੀ ਸਾਡੀ ਵੀਡੀਓ? ਕਮੈਂਟਾਂ 'ਚ ਜ਼ਰੂਰ ਦੱਸਿਓ ਜੀ। ਤੇ ਛੋਟੀ ਜਿਹੀ ਵੀਡੀਓ ਰਹਿਣ ਵਾਲੀ ਆ, ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ ਦਰਸ਼ਕੋ। ਤੇ ਹੈਲੋ, ਹੈਲੋ, ਹੁਣ ਕੋਈ ਫਿਕਰ ਨਹੀਂਗਾ, ਕੋਈ ਫਿਕਰ ਨਹੀਂਗਾ, ਕਿਸੇ ਵੀ ਤਰ੍ਹਾਂ ਦਾ ਕੋਈ ਫਿਕਰ ਨਹੀਂਗਾ ਦਰਸ਼ਕੋ। ਪਤਾ ਕਿਉਂ ਫਿਕਰ ਨਹੀਂਗਾ? ਇਹ ਫਿਕਰ, ਮੈਂ ਉਸ ਫਿਕਰ ਦੀ ਗੱਲ ਕਰਦੀ ਕਿ ਸਾਡੇ ਹੁਣ ਮੋਬਾਈਲ ਕਿਵੇਂ ਚੱਲਣਗੇ ਜਾਂ ਸਾਡੇ ਨੈੱਟ ਕਿਵੇਂ ਆਊਗਾ। ਇਹ ਉੱਦਾਂ ਦਾ ਸਿਸਟਮ ਸਾਡੇ ਹੋ ਗਿਆ, ਹੈ ਨਾ ਦਰਸ਼ਕੋ। ਆਪਾਂ ਲਵਾ ਲਿਆ ਜੀ ਵਾਈਫਾਈ, ਹੈ ਨਾ ਜੀ। ਤੇ ਇੱਕ ਛੋਟਾ ਡੱਬਾ ਜਿਹੜਾ ਆ ਪਿਆ ਹੈਗਾ ਸੈਟੋ ਬਾਕਸ, ਉਸ ਦਾ ਆਪਣੇ ਦਾ ਟੀਵੀ ਦਾ। ਦੇਖੋ, ਜੀਓ ਦਾ ਆਪਾਂ ਲਵਾਇਆ ਜੀ ਵਾਈਫਾਈ। ਤੇ ਡੱਬੇ ਤੁਹਾਨੂੰ ਗਿਣਾ ਦਿੰਦੇ ਆ ਕਿੰਨੇ ਆ। ਤੇ ਆ ਲੈ ਕੇ ਆਂਦਾ ਗਾ ਰਿਮੋਟ ਨਵਾਂ LCD ਦਾ, ਕਿਉਂਕਿ ਪੁਰਾਣਾ ਹੋ ਗਿਆ ਸੀਗਾ ਇੱਕ ਪਹਿਲੇ। ਤੇ ਆ ਹੈਗਾ ਬਈ ਸੈਟੋ ਬਾਕਸ ਦਾ ਰਿਮੋਟ। ਤੇ ਆ ਸੀਗਾ ਦਰਸ਼ਕੋ ਆਪਣੇ ਸੈਟੋ ਬਾਕਸ ਆ, ਜਿਹੜਾ ਡੱਬਾ ਹੁੰਦਾ ਵਾਈਫਾਈ ਦਾ ਇਹ। ਤੇ ਇੱਕ ਆਪਾਂ ਤੁਹਾਨੂੰ ਛੱਤ ਤੇ ਵੀ ਲੈ ਕੇ ਚੱਲਦੇ ਆ, ਛੱਤ ਤੇ ਤੁਹਾਨੂੰ ਆਪਾਂ ਬਾਕਸ ਦਿਖਾਉਣੇ ਆ। ਉਹ ਬੱਲੇ, ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੀ। ਆ ਦੇਖੋ ਜੀ, ਇੱਥੇ ਲਾਤਾ ਆਪਾਂ ਵਾਈਫਾਈ, ਕੱਲ੍ਹ ਫਿੱਟ ਕਰਵਾ ਲਿਆ ਸੀਗਾ। ਦੇਖੋ, ਅਸੀਂ ਅੰਦਰ ਲਵਾਉਣਾ ਸੀਗਾ ਤੇ ਫਿਰ ਅਸੀਂ ਇੱਥੇ ਹੀ ਲਵਾਤਾ। ਆ ਇਦਾਂ ਗਈ ਆਪਣੇ ਤਾਰ ਇੱਥੋਂ ਦੀ। ਉਹ ਆਪਣੇ ਡਿਸ਼ ਹੈ ਤੇ ਡਿਸ਼ ਮੈਨੂੰ ਲੱਗਦੀ ਹੁਣ ਕਿਸੇ ਕੰਮ ਦੀ ਨਹੀਂ ਗੀ। ਹੁਣ ਚੱਲਦੇ ਹਾਂ ਦਰਸ਼ਕੋ ਆਪਾਂ ਥੱਲੇ ਛੱਤ ਤੋਂ। ਹੁਣ ਆਪਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਦਰਸ਼ਕੋ, ਕਿਉਂਕਿ ਪਹਿਲਾਂ ਮਹੀਨੇ ਦੀ ਮਹੀਨੇ ਐਂ ਹੁੰਦਾ ਸੀਗਾ, ਹੈ ਨਾ। ਤੇ ਹੁਣ ਇਹਦੇ 'ਚ ਆਪਾਂ 6 ਮਹੀਨੇ ਤੱਕ ਕਰਵਾ ਕੇ ਛੱਡ ਲਾਂਗੇ ਤਾਂ 6 ਮਹੀਨੇ ਆਪਾਂ ਨੂੰ ਇਹਦੇ 'ਚ ਵੇਖਣ ਦੀ ਲੋੜ ਨਹੀਂ ਵੀ ਆਪਣੇ ਕਿੰਨਾ ਕੁ ਨੈੱਟ ਰਹਿ ਗਿਆ, ਕਿੰਨਾ ਕੁ ਨਹੀਂ, ਹੈ ਨਾ। ਵੈਸੇ ਇਹਦੇ 'ਚ ਵੀ ਤਾਂ ਰੀਚਾਰਜ ਕਰਵਾਉਣਾ ਪੈਂਦਾ ਤੇ ਬਟ ਐਂ ਆ ਵੀ ਖਤਮ ਨਹੀਂ ਹੁੰਦਾ ਗਾ, ਚੱਲਦਾ ਹੀ ਰਹਿਣਾ, ਚੱਲਦਾ ਹੀ ਰਹਿਣਾ, ਹੈ ਨਾ ਦਰਸ਼ਕੋ। ਤੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਕੱਲ੍ਹ, ਅਸੀਂ ਨਾ ਸਾਰੇ ਜਣੇ ਬਹੁਤ ਜ਼ਿਆਦਾ ਖੁਸ਼ ਹੋਏ ਅਸੀਂ, ਕਿਉਂਕਿ ਜਦੋਂ ਕੋਈ ਨਵੀਂ ਚੀਜ਼ ਘਰ 'ਚ ਆਉਂਦੀ ਨਾ ਦਰਸ਼ਕੋ, ਤੇ ਉਦੋਂ ਫਿਰ ਤੁਹਾਨੂੰ ਪਤਾ ਖੁਸ਼ੀ ਜਾਇਜ਼ ਆ ਬੰਦੇ ਦੀ। ਤੇ ਮੈਂ ਲੱਗੀ ਪਈ ਹਾਂ ਭਾਈ ਇੱਧਰ ਲੀੜਾ ਕੱਪੜਾ ਧੋਣ ਵਾਸਤੇ। ਮੈਂ ਕਿਹਾ ਚਲੋ ਇੱਕ ਵਾਰੀ ਟੂਟੀ ਆ ਜੇ, ਟੂਟੀ ਆਈ ਨਹੀਂ ਗੀ ਹਜੇ। ਦੇਖੋ, ਉਦੋਂ ਛੱਡਦੇ ਆ ਜਦੋਂ ਆਪ ਨੂੰ ਲੋੜ ਹੁੰਦੀ ਹੈ ਲੋਕਾਂ ਨੂੰ। ਇਹ ਹੋਰ ਦਰਸ਼ਕੋ, ਕੀ ਹਾਲ ਹੈ ਜੀ ਤੁਹਾਡੇ ਸਾਰਿਆਂ ਦੇ? ਗੁੜੀਆ ਨਾਲ ਗੱਲ ਕਰਦੇ ਹਾਂ, ਕੀ ਕਹਿੰਦੀ ਆ।
ਕਿਵੇਂ ਆ? ਠੀਕ ਹੈ। ਕਿਵੇਂ ਹੁਣ ਇਹਨਾਂ ਤੇ ਟਾਈਮ ਪਾਸ ਕਰਨਾ?
ਨਾ।
ਪੜ੍ਹਾਈ ਨਹੀਂ ਕਰਨੀ ਫੇਰ?
ਕਿਤਾਬਾਂ ਹੋਣਗੀਆਂ ਤਾਂ ਪੜ੍ਹਾਂਗੇ।
ਕਿਤਾਬਾਂ ਦੀ ਨਹੀਂ ਗੱਲ, ਤੂੰ ਕਿਹੜੇ ਕਿਹੜੇ ਸਬਜੈਕਟ ਲੈਣੇ?
ਜਿਹੜੇ 11ਵੀਂ ਚ ਸੀ।
11ਵੀਂ, 11ਵੀਂ 'ਚ ਸੀ? 12ਵੀਂ ਦੇ ਸਬਜੈਕਟ 11ਵੀਂ ਵਾਲੇ ਲੱਗਣਗੇ ਤੇ ਫਿਰ ਉਹਨਾਂ ਦੀ ਤਿਆਰੀ ਕਰ ਲੈ। ਇਹਨਾਂ ਦਾ ਕੀ ਹੈ? ਦੇਖੋ ਦਰਸ਼ਕੋ, ਬਸ ਸਾਰੀ ਦਿਹਾੜੀ ਆਹੀ ਕੁਛ ਵੇਖੀ ਜਾਣਾ। ਕੀ ਇਹ ਉਹ ਹੈਗਾ ਵੀ ਆਪਾਂ ਨੂੰ ਇਹ ਕੋਈ ਪੜ੍ਹਾਈ ਤਾਂ ਨਹੀਂ ਸਿਖਾਉਂਦੇ? ਸਾਰੀ ਦਿਹਾੜੀ ਆਪਾਂ ਟਾਈਮ ਪਾਸ ਕਰਦੇ ਰਹਿੰਦੇ ਆ, ਸਾਰੀ ਦਿਹਾੜੀ ਆਪਾਂ ਟਾਈਮ ਪਾਸ ਕਰਦੇ ਰਹਿੰਦੇ ਆ। ਐਦਾਂ ਥੋੜ੍ਹੀ ਹੁੰਦਾਗਾ। ਬੱਚਿਆਂ ਨੂੰ ਕਿੰਨਾ ਹੀ ਸਮਝਾ ਲਓ। ਪਹਿਲੀ ਗੱਲ ਤਾਂ ਮੋਬਾਇਲ ਮਬੂਲ ਜੇ ਤਾਂ ਲੈ ਕੇ ਹੀ ਨਹੀਂ ਦੇਣੇ ਚਾਹੀਦੇ ਗੇ ਬੱਚਿਆਂ ਨੂੰ। ਜਾਂ ਆਪਣੇ ਵਰਗੇ ਐ ਮਜਬੂਰੀ ਸਮਝ ਲੈਂਦੇ ਵੀ ਚਲੋ ਸਾਡਾ ਬੱਚਾ ਘਰੋਂ ਬਾਹਰ ਨਾ ਜਾਵੇ, ਹੈ ਨਾ, ਵੀ ਸਾਡਾ ਬੱਚਾ ਲਾਲਚ ਲੱਗਿਆ ਰਵੇ, ਚਲੋ ਐਂ ਵੀ ਪੜ੍ਹਾਈ ਵੀ ਕਰਨੀ ਹੈ, ਫੋਨ ਵੀ ਦੇਖਣੇ ਆ। ਤੇ ਐਦਾਂ ਥੋੜ੍ਹੀ ਹੁੰਦਾ ਵੀ ਸਾਰੀ ਸਾਰੀ ਦਿਹਾੜੀ ਆਪਾਂ ਇੱਕੋ ਹੀ ਚੀਜ਼ ਵੇਖੀ ਜਾਣੀ ਹੈ। ਇਹਨੂੰ ਛੱਡ ਦੇ ਤੇ ਪੜ੍ਹਾਈ ਚੱਕੋ 11ਵੀਂ ਦੇ ਤੇਰੇ ਵੇਖ ਕੀ ਕੀ ਸਿਸਟਮ ਹੈ। ਇਹਨਾਂ ਨੇ ਨਹੀਂ ਸਿਖਾਉਣਾ ਕੁਛ ਵੀ ਆਪਾਂ ਨੂੰ। ਚਲੋ ਟਾਈਮ ਹੁੰਦਾ ਕੋਈ ਚੀਜ਼ ਵੇਖਣ ਦਾ ਵੀ ਚਲੋ ਆਪਾਂ ਚੀਜ਼ ਵੀ ਆਪਾਂ ਫੋਨ ਵੇਖਣਾ ਹੈ ਜਾਂ ਹੈ ਨਾ ਟੀਵੀ ਵੇਖਣਾ, ਟਾਈਮ ਹੁੰਦਾ। ਚਲੋ ਵੀ ਸਾਰੀ ਦਿਹਾੜੀ ਆਪਾਂ ਪੜ੍ਹਾਈ 'ਤੇ ਵੀ ਨਹੀਂ ਸਿਰ ਲਾ ਸਕਦੇ ਗੇ। ਚਲੋ ਪੜ੍ਹਾਈਆਂ ਕਰਕੇ ਤਾਂ ਉਦੋਂ ਬਾਅਦ ਤਾਂ ਬੱਚਾ ਚਲੋ ਵੀ ਚਲੋ ਵੇਖ ਵੂਖ ਕੇ ਫੋਨ, ਉਦੋਂ ਬਾਅਦ ਤਾਂ ਚੱਲ ਆਪਾਂ ਮੈਂ ਕਹਿੰਦੇ ਹਾਂ ਵੀ ਪੜ੍ਹਾਈ ਕਰ ਲਵੇ, ਹੈ ਨਾ। ਤੇ ਬਾਕੀ ਇਸ ਦੀ ਇੱਕ ਲਾਸਟ ਕਲਾਸ ਰਹਿ ਗਈ ਹੈ ਵੀ ਅਸੀਂ ਇਸ ਨੂੰ ਪਲੱਸ 2 ਹੀ ਕਰਵਾਉਣੀ ਹੈਗੀ ਹੈ ਤੇ 11ਵੀਂ ਅਸੀਂ ਕਰ ਰੱਖੀ ਹੈ ਤੇ ਪਲੱਸ 2 ਹੈ ਜਿਹੜੀ ਉਹ ਅਸੀਂ ਇਸ ਨੂੰ ਓਪਨ ਕਰਵਾਵਾਂਗੇ। ਤੇ ਇਸ ਕਰਕੇ ਇਸ ਵਾਰੀ ਅਸੀਂ ਵਾਈਫਾਈ ਲਵਾਤਾ ਵੀ ਅਸੀਂ ਆਖਿਆ ਬੱਚਿਆਂ ਨੂੰ ਪੜ੍ਹਨ 'ਚ ਦਿੱਕਤ ਨਾ ਆਵੇ। ਤੇ ਬੱਚੇ ਹੈ ਕਿ ਸਾਰੀ ਦਿਹਾੜੀ ਬਸ ਗੁੱਡੇ ਵੇਖ ਲਏ, ਹੈਂ, ਚੀਨੀ ਦੇਖ ਲਏ ਵੀ ਕਿਵੇਂ ਖਾਂਦੇ ਆ ਉਹ ਬਰੀਕ ਬਰੀਕ ਅੱਖਾਂ ਹੀ ਵਾਲੇ। ਉਹਨਾਂ ਦਾ ਕੀ ਵੇਖਣਾ, ਹੈ ਨਾ, ਉਹਨਾਂ ਦਾ ਤਾਂ ਕੰਮ ਹੀ ਐਦਾਂ ਹੈਗਾ। ਤੁਸੀਂ ਆਪੋ ਆਪਣੇ ਕੰਮਾਂ 'ਤੇ ਧਿਆਨ ਦਿਓ। ਜਿਨ੍ਹਾਂ ਨੇ ਪੜ੍ਹਨਾ ਪੜ੍ਹਾਈ ਕਰੋ, ਜਿਨ੍ਹਾਂ ਨੇ ਕੋਈ ਵੀ ਆਪਣਾ ਹੋਮਵਰਕ ਕਰਨਾ ਹੈਗਾ ਫੋਨਾਂ 'ਤੇ ਕਰੋ। ਐਦਾਂ ਥੋੜ੍ਹੀ ਹੁੰਦੀ ਹੈ। ਬੱਚੇ ਨਾ ਫਿਰ ਉਹਨਾਂ ਚੀਜ਼ਾਂ ਦਾ ਨਜਾਇਜ਼ ਫਾਇਦਾ ਚੱਕਣ ਲੱਗ ਜਾਂਦੇ ਆ। ਮੈਨੂੰ ਇਸੇ ਕਰਕੇ ਜਵਾਕਾਂ 'ਤੇ ਗੁੱਸਾ ਆ ਜਾਂਦਾ ਹੈਗਾ ਵੀ ਤੁਸੀਂ ਨਜਾਇਜ਼ ਫਾਇਦਾ ਨਾ ਚੱਕਿਆ ਕਰੋ। ਹਾਂ ਠੀਕ ਹੈ, ਤੁਹਾਡੇ ਕੋਲ ਚੀਜ਼ਾਂ ਹੈਗੀਆਂ, ਤੁਸੀਂ ਉਹਨਾਂ ਦਾ ਸਹੀ ਇਸਤੇਮਾਲ ਕਰੋ, ਵਰਤੋ ਉਸ ਨੂੰ। ਸਾਰੀ ਦਿਹਾੜੀ ਦਾ ਤਾਂ ਕੁਛ ਵੀ ਮੁੱਕਦਾ ਨਹੀਂਗਾ। ਭਾਵੇਂ ਸਾਰੀ ਦਿਹਾੜੀ ਮੈਂ ਵੀ ਭਾਵੇਂ ਸਾਰੀ ਦਿਹਾੜੀ ਲੱਗੀ ਰਵਾਂ, ਕੀ ਮੁੱਕਦਾ ਹੈਗਾ? ਕੁਛ ਨਹੀਂ ਮੁੱਕਦਾ ਹੈਗਾ। ਤੇ ਠੀਕ ਹੈ ਦਰਸ਼ਕੋ, ਅੱਜ ਦੀ ਵੀਡੀਓ ਆਪਾਂ ਇੱਥੇ ਕਰਨ ਲੱਗੇ ਐਂਡ। ਮਿਲਦੇ ਹਾਂ ਨੈਕਸਟ ਬਲੌਗ ਦੇ ਵਿੱਚ, ਤਦ ਤੱਕ ਦੇ ਲਈ ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਬਾਏ ਬਾਏ।